Sunny 2.5 lakh ਦਾ ਜੱਫਾ, 2.5 lakh ਦਾ ਜੱਫਾ ਹੈ। Kabaddi kabaddi kabaddi.
ਓ ਹਰਜੀਤ ਸੰਧੂ 25।
Sunny ਤੇ ਸ਼ਾਜੀ, Sunny ਤੇ ਸ਼ਾਜੀ, Sunny ਤੇ ਸ਼ਾਜੀ। Kabaddi. ਰਵਿੰਦਰ ਫਿੱਡੇ ਵਰਗੇ ਵੀ ਦੁਨੀਆ ਦੇ ਮਹਾਰਥੀ, ਜਿਨ੍ਹਾਂ ਕਰਕੇ ਖਿਡਾਰੀਆਂ ਨੂੰ ਵੱਡੀ ਮਾਇਆ ਮਿਲਦੀ ਹੈ। ਸਾਰਿਆਂ ਦਾ ਧੰਨਵਾਦ। ਅਗਲੀ Kabaddi ਪਾਉਣ ਦੇ ਵਾਸਤੇ ਰਵੀ ਕਲਸੀਆਂ ਵਾਲਾ ਮੈਦਾਨ ਦੇ ਵਿੱਚ, ਸਿੱਖ ਸਰਦਾਰ Kabaddi ਖਿਡਾਰੀ ਕਿ ਕਲਗੀਆਂ ਵਾਲਿਆ ਲਿਖਾਂਗੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਜੋਤ ਤੇਰੀ ਵਡਿਆਈ ਵੱਡੀ। ਆ ਦੂਸਰੇ ਪਾਸੇ Sunny, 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 2.5 lakh ਦਾ ਜੱਫਾ, 2.5 lakh ਦਾ ਜੱਫਾ ਹੈ। Kabaddi kabaddi kabaddi.
ਓ ਭਲਾਥਾਂ ਵਾਲੇ, ਭਲਾਥਾਂ ਵਾਲਿਓ ਖੁਸ਼ ਹੋ? ਉਹ ਸਵਾਦ ਆ ਰਿਹਾ ਤੇ ਤਾੜੀ ਵੱਡੀ ਮਾਰ ਦਿਓ। ਮੁੰਡੇ ਨੇ 2.5 lakh ਤੇ ਸੰਧੂ ਕਹਿੰਦਾ ਸਾਹਨੇਵਾਲ ਵਾਲਾ ਕਹਿੰਦਾ 20 ਕਰ ਦਿਓ। ਆ 20,000 ਦੇ ਫੈਸਲੇ ਵਾਲੀ ਉਹ Kabaddi ਪੈਂਦੀ ਖੇਡ ਮੈਦਾਨ ਦੇ ਵਿੱਚ। ਪ੍ਰਭਜੋਤ ਜੋਤੀ ਘੁੰਮਣ ਤੇ ਹਰਜੀਤ ਸੰਧੂ 25।
Sunny ਤੇ ਸ਼ਾਜੀ, Sunny ਤੇ ਸ਼ਾਜੀ, Sunny ਤੇ ਸ਼ਾਜੀ। Kabaddi kabaddi, ਹਾਂ Kabaddi kabaddi ਹੋਈ ਪਈ। ਛੱਡ ਦੇ ਵੀ, ਛੱਡ ਦੇ ਨੌਜਵਾਨ, ਛੱਡ ਵੀ। Sunny ਕਾਲਾ ਸੰਘਿਆਂ ਵਾਲਾ ਲਾ ਤਕੜਾ ਜੱਫਾ, ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਵੱਡੇ ਵੱਡੇ ਮੱਲ ਪੁੱਜੇ ਨੇ। ਮੁਖਤਿਆਰ ਪੱਪੂ ਜੀ, ਫਤਿਹ ਸਿੰਘ।
Kabaddi ਸਾਡੇ ਪਰਮਿੰਦਰ ਸਿੰਘ ਜੀ ਸੰਧੂ, ਹਰਮਿੰਦਰ ਸਿੰਘ ਜੀ ਸੰਧੂ ਤੇ ਹਰਜੀਤ ਸੰਧੂ ਸਾਹਨੇ ਵਾਲੀਆ, ਸਾਹਨੇ ਵਾਲੀਆ। ਉਹ
Sunny, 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 ਫਿਰ ਕਾਲਾ ਸੰਘਿਆਂ ਵਾਲਾ ਤਗੜੇ ਜੱਫੇ ਦੀ ਕੋਸ਼ਿਸ਼ ਕਰਦਾ ਹੋਇਆ। Kabaddi kabaddi ਹੋਈ ਪਈ ਐਨ ਹੁੱਲੇ ਹੁਲਾਰੇ ਪੰਜ। ਕਾਲਾ ਸੰਘਿਆਂ ਵਾਲਾ Sunny ਲਾ ਤਕੜਾ ਜੱਫਾ, ਨੰਬਰ ਜੋੜਨ ਦੇ ਵਿੱਚ ਕਾਮਯਾਬ। ਮੁੰਡੇ ਨੇ ਮੇਲਾ ਲੁੱਟ ਲਿਆ ਅੱਜ, ਮੇਲਾ ਲੁੱਟ ਲਿਆ। ਹਜੇ ਤੱਕ ਕਹਿੰਦੇ ਸੈਮੀ ਹੋਣਗੇ, ਫਿਰ ਫਾਈਨਲ।